ਅੱਜ ਬੀਜੇਪੀ ਮੰਡਲ ਕੰਧਾਲਾ ਜੱਟਾਂ ਦੀ ਇੱਕ ਵਿਸ਼ੇਸ਼ ਮੀਟਿੰਗ ਜ਼ਿਲ੍ਹਾ ਪ੍ਰਧਾਨ ਅਜੇ ਕੌਸ਼ਲ ਸੇਠੂ ਅਤੇ ਰਿਟਰਨਿੰਗ ਅਫਸਰ ਅਨਿਲ ਰਾਮਪਾਲ ਦੀ ਅਗਵਾਈ ਵਿੱਚ ਹੋਈ। ਇਸ ਮੌਕੇ ਅਜੇ ਕੌਸ਼ਲ ਸੇਠੂ ਨੇ ਕਿਹਾ ਕਿ ਹਰ ਤਿੰਨ ਸਾਲ ਬਾਅਦ ਮੰਡਲ ਦੇ ਪ੍ਰਧਾਨ ਦੀ ਚੋਣ ਹੁੰਦੀ ਹੈ, ਜਿਸ ਤਹਿਤ ਅੱਜ ਚਰਨਜੀਤ ਸਿੰਘ ਨੂੰ ਕੰਧਾਲਾ ਜੱਟਾਂ ਮੰਡਲ ਦਾ ਦੂਸਰੀ ਵਾਰ ਪ੍ਰਧਾਨ ਬਣ ਨਿਯੁਕਤ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਚਰਨਜੀਤ ਸਿੰਘ ਵੱਲੋਂ ਆਪਣੇ ਪਿਛਲੇ ਕਾਰਜਕਾਲ ਦੌਰਾਨ ਪਾਰਟੀ ਲਈ ਮਿਹਨਤ ਅਤੇ ਇਮਾਨਦਾਰੀ ਨਾਲ ਦਿੱਤੀਆਂ ਸ਼ਾਨਦਾਰ ਸੇਵਾਵਾਂ ਨੂੰ ਦੇਖਦੇ ਹੋਏ ਦੁਬਾਰਾ ਕੰਧਾਲਾ ਜੱਟਾਂ ਦਾ ਮੰਡਲ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਰਿਟਰਨਿੰਗ ਅਫਸਰ ਅਨਿਲ ਰਾਮਪਾਲ ਨੇ ਕਿਹਾ ਕਿ ਮੰਡਲ ਦੇ ਕੰਮਾਂ ਨੂੰ ਦੇਖਦੇ ਹੋਏ ਤੇ ਵੱਖ-ਵੱਖ ਮੰਡਲ ਦੇ ਲੋਕਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਮੰਡਲ ਦੀ ਚੋਣ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਚਰਨਜੀਤ ਸਿੰਘ ਨੂੰ ਦੂਸਰੀ ਵਾਰ ਬੀਜੇਪੀ ਮੰਡਲ ਕੰਧਾਲਾ ਜੱਟਾਂ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਨਵ ਨਿਯੁਕਤ ਪ੍ਰਧਾਨ ਨੇ ਕਿਹਾ ਕਿ ਉਹ ਪਾਰਟੀ ਵੱਲੋਂ ਮਿਲੀ ਜ਼ਿੰਮੇਵਾਰੀ ਮਿਹਨਤ ਅਤੇ ਲਗਨ ਨਾਲ ਨਿਭਾਉਣਗੇ। ਇਸ ਮੌਕੇ ਜਨਰਲ ਸੈਕਟਰੀ ਜਗੇਸ਼ ਸਪਰਾ, ਅਜੇ ਸੈਣੀ, ਭਾਰਤ ਭੂਸ਼ਣ, ਗੁਰਬਖਸ਼ ਮੁਲਤਾਨੀ, ਰੇਸ਼ਮ ਸਿੰਘ, ਮਨਸਾ ਸਿੰਘ, ਰਾਮਪਾਲ ਲਾਲ, ਲੱਕੀ, ਅਜਮੇਰ ਸਿੰਘ, ਕਰਨੈਲ ਸਿੰਘ, ਤਲਵਿੰਦਰ ਸਿੰਘ, ਗਰੀਬ ਸਿੰਘ, ਹਰਬਿਲਾਸ ਵਰਮਾ, ਸਰਗਰੀਬ ਸਿੰਘ, ਤਰਲੋਚਨ ਸਿੰਘ, ਬਲਦੇਵ ਸਿੰਘ, ਗੁਰਨਾਮ ਸਿੰਘ, ਜਰਨੈਲ ਸਿੰਘ, ਭੁਪਿੰਦਰ ਸਿੰਘ, ਪਰਮਿੰਦਰ ਸਿੰਘ, ਜਗਦੀਪ ਸਿੰਘ, ਰਣਜੀਤ ਸਿੰਘ ਅਤੇ ਪਰਮਜੀਤ ਕੌਰ ਸੈਣੀ ਆਦਿ ਹਾਜ਼ਰ ਸਨ।
ਪ੍ਰੈਸ ਦੇ ਮਿੱਤਰਾਂ ਦਾ, ਭਾਰਤੀ ਜਨਤਾ ਪਾਰਟੀ ਆਪਣਾ ਹਰ ਇੱਕ ਚੁਣਾਵ ਲੋਕਤਾਂਤਰਿਕ ਢੰਗ ਦੇ ਨਾਲ ਲੜਦੀ ਹੈ। ਸੰਗਠਨਾਤਮਕ ਚੁਣਾਵ ਹੋ ਰਹੇ ਨੇ। ਸੰਗਠਨਾਤਮਕ ਚੁਣਾਵਾਂ ਦੇ ਕਾਰਨ ਹਰ ਇੱਕ ਜ਼ਿਲ੍ਹੇ ਦੇ ਵਿੱਚ ਕਿਸੇ ਨਾ ਕਿਸੇ ਕਾਰਜਕਰਤਾ ਦੀ ਜ਼ਿੰਮੇਵਾਰੀ ਲੱਗਦੀ ਹੈ। ਹੁਸ਼ਿਆਰਪੁਰ ਦਿਹਾਤੀ ਦੇ ਵਿੱਚ ਮੇਰੀ ਜ਼ਿੰਮੇਵਾਰੀ ਲੱਗੀ ਹੈ ਐਜ਼ ਆਰ ਓ। ਵੱਖਰੇ ਵੱਖਰੇ ਮੰਡਲਾਂ ਦੇ ਵਿੱਚ ਚੁਣਾਵ ਹੋ ਰਹੇ। ਮੈਂ ਲਗਾਤਾਰ ਅੱਜ ਤੀਸਰੀ ਚੌਥੀ ਵਾਰੀ ਇੱਥੇ ਆਇਆ। ਪਹਿਲੀ ਵਾਰ ਜਦੋਂ ਮੈਂ ਆਇਆ ਸੀਗਾ, ਉਦੋਂ ਚੁਣਾਵ ਕਿਸ ਤਰੀਕੇ ਨਾਲ ਹੋਣੇ ਆ, ਉਹਦੀ ਜਾਣਕਾਰੀ ਦਿੱਤੀ ਗਈ ਸੀਗੀ। ਕਾਰਜਕਰਤਾਵਾਂ ਨੂੰ ਮਿਲਣਾ ਹੋਇਆ, ਹਰੇਕ ਕਾਰਜਕਰਤਾ ਦੀ ਵੱਖਰੇ ਵੱਖਰੇ ਹੋ ਕੇ ਰਾਏ ਲਈ ਗਈ ਔਰ ਇਹ ਸਾਰੀ ਰਿਪੋਰਟ ਬਣਾ ਕੇ ਪ੍ਰਦੇਸ਼ ਨੂੰ ਭੇਜੀ ਗਈ। ਉਸ ਪ੍ਰਦੇਸ਼ ਦੀ ਰਿਪੋਰਟ ਦੇ ਵਿੱਚ ਜਿਹੜੇ ਸਾਡੇ ਪ੍ਰਭਾਰੀ ਨੇ ਮਾਨਨੀਯ ਵਿਜੇ ਰੂਪਾਨੀ ਜੀ, ਸਾਡੇ ਸਹਿ ਪ੍ਰਭਾਰੀ ਡਾਕਟਰ ਨਰਿੰਦਰ ਰੈਣਾ ਜੀ, ਸੰਗਠਨ ਮੰਤਰੀ ਆਦਰਨੀय ਮੰਤਰੀ ਸ਼੍ਰੀ ਨਿਵਾਸਲੂ ਜੀ ਔਰ ਬਾਕੀ ਸਾਡੇ ਜ਼ੋਨ ਦੇ ਪ੍ਰਭਾਰੀ ਨੇ ਰਾਕੇਸ਼ ਰਠੌਰ ਜੀ, ਸਾਰਿਆਂ ਨਾਲ ਡਿਸਕਸ਼ਨ ਹੋਇਆ। ਜ਼ਿਲ੍ਹਾ ਅਧਿਅਕਸ਼ ਜੀ ਨਾਲ ਵੀ ਸਾਰੀ ਗੱਲਬਾਤ ਉਹਨਾਂ ਨੇ ਕੀਤੀ ਔਰ ਇਹ ਸਾਰਾ ਇੱਕ ਪੈਨਲ ਬਣਾ ਕੇ ਉਹਨਾਂ ਨੂੰ ਭੇਜਿਆ ਗਿਆ। ਉਹਨਾਂ ਦੁਆਰਾ ਜੋ ਨਾਮ ਫਾਈਨਲ ਹੋਇਆ, ਅੱਜ ਮੇਰੀ ਡਿਊਟੀ ਲੱਗੀ ਸੀ ਕਿ ਸਾਰੇ ਕਾਰਜਕਰਤਾਵਾਂ ਦੇ ਵਿੱਚ ਜਾ ਕੇ ਉਹਨਾਂ ਦਾ ਨਾਮ ਅਨਾਉਂਸ ਕੀਤਾ ਜਾਏ। ਚਰਨਜੀਤ ਸਿੰਘ ਮੰਡਲ ਦੇ ਅਧਿਅਕਸ਼ ਨਿਯੁਕਤ ਕੀਤੇ ਗਏ ਨੇ ਔਰ ਇਹਨਾਂ ਨੂੰ ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਵਧਾਈ ਹੈ, ਬਹੁਤ ਸਾਰੀਆਂ ਸ਼ੁਭਕਾਮਨਾਵਾਂ। ਪਾਰਟੀ ਨੂੰ ਅੱਗੇ ਲੈ ਕੇ ਜਾਣ। ਆਉਣ ਵਾਲੇ ਜਿੰਨੇ ਚੁਣਾਵ ਹੈ, ਸਾਰਿਆਂ ਦੇ ਵਿੱਚੋਂ ਇਹਨਾਂ ਦੇ ਮੰਡਲ ਦੇ ਵਿੱਚੋਂ ਪਾਰਟੀ ਵਿਜਈ ਹੋ ਕੇ ਨਿਕਲੇਗੀ। ਉਹਦੇ ਲਈ ਇਹਨਾਂ ਨੂੰ ਇੱਕ ਬੇਨਤੀ ਕੀਤੀ ਹੈ ਕਿ ਪ੍ਰਧਾਨਗੀ ਤੁਹਾਨੂੰ ਦਿੱਤੀ ਗਈ ਹੈ, ਸਾਰਿਆਂ ਨੂੰ ਨਾਲ ਲੈ ਕੇ ਚਲੋ।